ਇਹ ਕਿਹੜੇ ਕੰਮ ਆਂਦਾ ਵਾ?
ਆ ਮੇਖ ਪਤਾ ਨਹੀਂ ਕੋਈ ਮੇਖ ਟਾਈਟ ਹੋਵੇ, ਕੋਈ ਪੇਟ ਟਾਈਟ ਹੋਵੇ, ਉਹ ਆ ਕੱਟ ਵੀ ਸਕਦਾ ਨਾਲੇ ਖੋਲ ਵੀ ਸਕਦਾ।
ਅੱਛਾ, ਕਿੱਦਾਂ ਚੱਲਦਾ ਇਹ?
ਆ ਦੇਖੋ, ਆ ਬਟਨ ਲੱਗੇ।
ਅੱਛਾ।
A for I, B for ball, C for cat, D for dog, F for five.
F for Fevicol. ਆ A B C ਕਿਹਨੇ ਸਿਖਾਈ ਆ?
M X ਕੀ ਆ।
ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਇਹ ਸਾਰੀਆਂ ਮੇਖਾਂ ਲੱਗੀਆਂ ਹੋਈਆਂ ਨੇ।
ਆ ਆ ਮਰੂ ਵੇਖਾ, ਆ ਥੋੜੀ ਜਿਹੀ ਵੇਖਾ, ਆ ਵੇਖਾ, ਆ ਆ ਉਹ ਵੇਖਾ ਜਿਹੜੀ ਸਿੱਧੀ ਦੀਵਾਰ ਤੇ ਲੱਗਦੀ ਆ।
ਹਾਂ।
ਹੋਰ ਵੀ ਵੇਖਾ।
ਆ ਕਿਹੜੀ ਆ?
ਆ ਵਨ ਪਲੇ ਵਨ ਵੇ ਦਾ ਵਨ ਓਲੀ ਖੁਦ ਬਣਾਈ ਆ।
ਕਿੱਦਾਂ ਆਈਡੀਆ ਕਿੱਦਾਂ ਆਇਆ?
ਆਈਡੀਆ ਮੇਰਾ ਬਣਾਉਣ ਦਾ ਜੀ ਕਰਦੇ ਸੀ।
ਯੂਵੀ ਦੀ ਬਣਾਈ ਹੋਈ ਕੁਰਸੀ ਆ, ਯੂਵੀ ਨੇ ਖੁਦ ਇਹ ਕੁਰਸੀ ਬਣਾਈ ਹੋਈ ਆ। ਯੂਵੀ ਆਪਦੇ ਲਈ ਬਣਾਈ ਸੀ? ਹੋਰ ਕੀ ਕੀ ਬਣਾਉਂਦੇ ਹੋ?
ਆ ਫਿਰ ਮੈਂ ਇੱਕ ਸਾਲ ਦਾ ਸ਼ੁਰੂਆਤ ਕੁਰਸੀ ਬਣਾ ਲਈ। ਕਬਜੇ ਬੱਟਾ ਵਾਲਾ ਪੇਟਾ ਹੋਰਾ ਤੋਰਸੀ ਆ।
ਹਾਂਜੀ। ਇਹ ਕੀ ਕੰਮ ਆਉਂਦੀ ਆ?
ਹੋਰਾ ਜਮੂਰ ਆ।
ਮੇਰਾ ਸੁਪਨਾ ਸੀਗਾ World Record ਕਾਇਮ ਕਰਨੇ, ਕਿਸੇ ਵਜ੍ਹਾ ਕਰਕੇ ਨਹੀਂ ਹੋ ਪਾਏ ਹੈਗੇ ਅਤੇ ਮੈਂ ਇਸ ਬੱਚੇ ਪੂਰੇ ਕਰਨੇ ਚਾਹੁੰਦਾ ਸੀਗਾ। ਮੇਰੇ ਬੇਟੇ ਦਾ ਇੱਕ ਸਾਲ ਦਾ ਵੀ ਨਹੀਂ ਹੋਇਆ ਸੀ ਜਦੋਂ ਇਹਦਾ World Record ਨਾਮ ਆ ਗਿਆ ਸੀਗਾ। ਇਹ ਗੂਗਲ ਕਾਰਪੈਂਟਰ ਨਾਲ ਜਾਣਿਆ ਜਾਣ ਲੱਗਿਆ ਨਾ, ਇਹ ਡਰੈਲ ਚਲਾਉਣ ਲੱਗ ਗਿਆ ਸੀਗਾ। ਮੇਰੀ ਵਾਈਫ ਅਤੇ ਮੈਂ ਅਸੀਂ ਲਾਸਟ ਸਟੇਜ 'ਤੇ ਸੀਗੇ ਅਤੇ ਇਹ ਹੋਇਆ ਤਾਂ ਸਾਨੂੰ ਉਮੀਦਾਂ ਜਾਗੀਆਂ, ਨਹੀਂ ਅਸੀਂ ਜ਼ਿੰਦਗੀ ਦੀ ਆਸ ਛੱਡ ਚੁੱਕੇ ਸੀਗੇ ਜਿਸ ਡਾਕਟਰਾਂ ਦੇ ਕਹਿਣ ਦੇ ਮੁਤਾਬਕ।
Punjab T V ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਮਾਪੇ ਨੇ ਜਿਹੜੇ ਆਪਣੇ ਬੱਚਿਆਂ ਦੇ ਲਈ ਬਹੁਤ ਸਾਰੇ ਸੁਪਨੇ ਵੇਖਦੇ ਨੇ। ਜਦੋਂ ਮਾਪੇ ਨੇ ਜਿਹੜੇ ਛੋਟੇ ਹੁੰਦੇ ਨੇ, ਲੇਕਿਨ ਕੋਈ ਨਾ ਕੋਈ ਮਜਬੂਰੀ ਦੇ ਕਰਕੇ ਉਹ ਆਪਦੇ ਸੁਪਨੇ ਨਹੀਂ ਪੂਰੇ ਕਰ ਸਕਦੇ, ਤਾਂ ਉਸ ਵਕਤ ਉਹਨਾਂ ਦੇ ਮਨ 'ਚ ਹੁੰਦਾ ਕਿ ਜਦੋਂ ਮੇਰੇ ਬੱਚੇ ਹੋਣਗੇ ਤਾਂ ਉਹ ਮੇਰਾ ਇਹ ਸੁਪਨਾ ਪੂਰਾ ਕਰਨਗੇ। ਤੇ ਇਸੇ ਤਰ੍ਹਾਂ ਇੱਕ ਪਿਓ ਪੁੱਤ ਦੀ ਜੋੜੀ ਦੇ ਨਾਲ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ, ਜਿਸ ਪੰਜ ਸਾਲਾ ਬੱਚੇ ਨੇ ਆਪਣੇ ਫਾਦਰ ਸਾਹਿਬ ਦਾ ਜਿਹੜਾ ਸੁਪਨਾ ਹੈ ਉਹ ਇੱਕ ਸਾਲ ਦੇ ਨੇ ਹੀ ਪੂਰਾ ਕਰ ਲਿਆ ਸੀ। ਉਹ ਕਿਸ ਤਰ੍ਹਾਂ ਪੂਰਾ ਕੀਤਾ ਸੀ, ਅੱਜ ਇਸ ਬੱਚੇ ਦੇ ਨਾਲ ਗੱਲਬਾਤ ਕਰਾਂਗੇ ਤੇ ਤੁਹਾਨੂੰ ਪੂਰੀ ਸਟੋਰੀ ਸੁਣਾਵਾਂਗੇ। ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹ ਬੱਚਾ ਵਾ ਜਿਹੜਾ ਕਿ ਗੂਗਲ ਕਾਰਪੈਂਟਰ ਦੇ ਨਾਮ ਨਾਲ ਜਾਣਿਆ ਜਾਂਦਾ ਵਾ। ਇੱਕ ਸਾਲ ਦੀ ਉਮਰ ਦੇ ਵਿੱਚ ਹੀ ਇਸ ਨੂੰ ਗੂਗਲ ਕਾਰਪੈਂਟਰ ਦੇ ਨਾਮ ਨਾਲ ਜਾਣਿਆ ਜਾਂਦਾ ਸੀ, ਜੋ ਕਿ ਇਸ ਦੇ ਪਿਤਾ ਦਾ ਸੁਪਨਾ ਸੀਗਾ ਕਿ ਮੈਂ World Record ਬਣਾਵਾਂ। ਉਹ World Record ਇਸ ਬੱਚੇ ਦੇ ਵੱਲੋਂ ਬਣਾਇਆ ਗਿਆ ਸੀ। ਉਹ ਵੀ ਕਿਉਂ ਬਣਾਇਆ ਗਿਆ ਸੀ, ਇਹ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਪਿੱਛੇ ਨੇ ਜਿਹੜੀ ਸਾਰੇ ਕਹਿ ਸਕਦੇ ਆ ਕਿ ਔਜ਼ਾਰ ਪਏ ਨੇ, ਤੇ ਇਹ ਔਜ਼ਾਰ ਦੇ ਨਾਮ ਨੇ ਜਿਹੜੇ ਕਿ ਬੱਚਾ ਬਹੁਤ ਹੀ ਆਸਾਨੀ ਦੇ ਨਾਲ ਦੱਸ ਦਿੰਦਾ ਵਾ। ਯੁਵਰਾਜ ਸਿੰਘ ਇਸ ਦਾ ਨਾਮ ਹੈ। ਤੇ ਯੂਵੀ, ਇਹ ਕੀ ਕੀ ਪਿਆ ਵਾ ਮੈਨੂੰ ਦੱਸ ਸਕਦੇ ਹੋ? ਦੱਸੋ ਫਿਰ।
ਆ ਪੱਟਾ ਵਾਲਾ, ਆ ਪੱਟਾ ਕਬਜੇ ਪੱਟਾ ਵਾਲਾ।
ਹਾਂ।
ਪੇਟ ਕਬਜੇ ਪੱਟਾ ਵਾਲਾ ਪੇਟਾ ਵਾਲਾ ਤੋਰਸੀਆ।
ਹਾਂਜੀ। ਇਹ ਕੀ ਕੰਮ ਆਉਂਦੀ ਆ?
ਵਾਲਾ ਜਮੂਰਾ।
ਹਾਂ,
ਕੀ ਨਾਮ ਇਹਦਾ?
ਆ ਆ ਮੈਂ ਪੱਟੇ ਦਾ ਕੰਮ ਮੇਰਾ।
ਇਹਦਾ ਕੰਮ ਕੀ ਆ? ਅੱਛਾ, ਤੇ ਇਹ ਤੁਹਾਨੂੰ ਕਿਹਨੇ ਦੱਸਿਆ ਸਾਰਾ ਕੁਝ?
ਆ ਮੈਂ ਖੁਦ ਸਿੱਖਿਆ ਵਾ।
ਖੁਦ ਸਿੱਖਿਆ। ਕਿੰਨੇ ਸਾਲ, ਕਿੰਨੇ ਏਜ ਸੀਗੀ ਤੁਹਾਡੀ ਜਦੋਂ ਤੁਹਾਨੂੰ ਪਤਾ ਲੱਗ ਗਿਆ ਸੀ ਵੀ ਆਹ ਸਾਰੀਆਂ ਚੀਜ਼ਾਂ ਦਾ ਨਾਮ ਆਹ ਕੁਛ ਆ?
ਬਾਰੇ।
One year one year ਦੇ ਬੱਚੇ ਨੂੰ ਤਾਂ ਯੂ ਵੀ ਬੋਲਣਾ ਵੀ ਨਹੀਂ ਆਉਂਦਾ ਹੁੰਦਾ, ਤੇ ਤੁਸੀਂ ਆਹ ਆਹ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਮ ਦੱਸਣ ਲੱਗ ਗਏ ਸੀ। ਆਹ ਕੀ ਆ?
ਆ ਬ੍ਰਿੰਚ ਆ ਕਈ ਕਈ ਟਾਈਟ ਹੁੰਦੇ ਆ ਔਰ ਸਾਈਜ਼ ਦਾ ਖੋਲਿਆ ਜਾਂਦਾ।
ਹੂੰ।
ਹੋਰ ਆਹ ਇਹ ਬੱਟਾ ਦਾ ਬੰਦ ਹੋ ਸਕਦਾ ਤੇ ਕੱਢ ਹੋ ਸਕਦਾ।
ਅੱਛਾ ਯੂਵੀ, ਇਹ ਦੱਸੋ, ਜਦੋਂ ਅਹ, ਤੁਸੀਂ ਬੋਲਣਾ ਸਿੱਖੇ ਸੀਗੇ ਤਾਂ ਪਹਿਲਾਂ ਮੰਮੀ ਪਾਪਾ ਕਿਹਾ ਸੀਗਾ ਜਾਂ ਫਿਰ ਔਜ਼ਾਰਾਂ ਦੇ ਨਾਮ ਕਹੇ ਸੀਗੇ? ਹੈ, ਕੀ ਕਿਹਾ ਸੀ ਪਹਿਲਾਂ?
ਪਾਪਾ।
ਪਾਪਾ ਕਿਹਾ ਸੀ। ਅੱਛਾ, ਤੇ ਪਾਪਾ ਨੇ ਫਿਰ ਹੈ ਸਾਰਾ ਕੁਝ ਸਿਖਾਇਆ ਤੁਹਾਨੂੰ?
ਹਮ।
ਜੀ। ਸਰ, ਮੈਂ ਇਹ ਪੁੱਛਣਾ ਚਾਹਾਂਗੀ ਕਿ ਇੱਕ ਸਾਲ ਦੀ ਉਮਰ ਦੇ ਵਿੱਚ ਬੱਚਾ ਜਿੱਥੇ ਬੋਲਣਾ ਬੜੀ ਮੁਸ਼ਕਿਲ ਦੇ ਨਾਲ ਸਿੱਖਦਾ ਵਾ, ਬਹੁਤ ਮੁਸ਼ਕਿਲ ਨਾਲ ਆਪਣੀਆਂ ਗੱਲਾਂ ਸਮਝਾ ਪਾਉਂਦਾ ਵਾ, ਉੱਥੇ ਹੀ ਯੂਵੀ ਨੇ World Record ਆ ਜਿਹੜਾ ਕਿ ਬਣਾ ਲਿਆ ਇੱਕ ਸਾਲ ਦੀ ਉਮਰ 'ਚ। ਆ ਸਾਰੇ ਅਹ, ਜਿੰਨੇ ਵੀ ਔਜ਼ਾਰ ਨੇ ਹਨਾ, ਸੰਤ ਭਾਈ ਨੇ, ਸਾਰਿਆਂ ਦਾ ਨਾਮ ਇਹ ਦੱਸਣ ਲੱਗ ਗਿਆ ਸੀ।
ਹਾਂਜੀ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਚੈਨਲ 'ਤੇ ਦੱਸਿਆ ਵਾ ਕਿ ਮੇਰਾ ਸੁਪਨਾ ਸੀਗਾ World Record ਕਾਇਮ ਕਰਨੇ, ਕਿਸੇ ਵਜ੍ਹਾ ਕਰਕੇ ਨਹੀਂ ਹੋ ਪਾਏ ਹੈਗੇ, ਅਤੇ ਮੈਂ ਇਸ ਬੱਚੇ ਪੂਰੇ ਕਰਨੇ ਚਾਹੁੰਦਾ ਸੀਗਾ।
ਜੀ।
ਇਸ ਕਰਕੇ ਇਹਨਾਂ ਨੂੰ ਬਚਪਨ ਦੇ ਵਿੱਚ ਹੀ ਮੈਂ ਇੱਕ ਟੋਆਏ ਟੂਲ ਆਉਂਦੇ ਨੇ, ਉਹ ਮੈਂ ਪੀ ਵੀ ਆਰ ਮਾਲ ਤੋਂ ਲਿਆ ਦੇ ਅਤੇ ਉਹਨਾਂ ਨਾਲ ਖੇਡਦਾ ਰਿਹਾ।
ਜੀ।
ਹੌਲੀ ਹੌਲੀ ਜਿਵੇਂ ਬੱਚੇ ਨੂੰ ਆਦਤ ਹੁੰਦੀ ਹੈ, ਪਾਪਾ ਇਸਸੇ ਕਿਆ ਹੋਗਾ, ਯੇ ਕਿਆ ਕਰੇਗਾ, ਉਹ ਇੱਦਾਂ ਪੁੱਛਦਾ ਰਿਹਾ ਅਤੇ ਮੈਂ ਦੱਸਦਾ ਰਿਹਾ। ਕੁਛ ਇਹਨਾਂ ਕੁਛ ਫੈਮਿਲੀ ਕੰਸੈਪਟ ਸੀ ਸਮਝ ਲਓ ਇੱਕ ਤਰ੍ਹਾਂ ਦਾ, ਮੇਰੇ ਨੀਚੇ ਕੰਮ ਸੀਗਾ, ਉੱਤੇ ਰਿਹਾਇਸ਼ ਸੀਗੀ, ਘਰ ਦੇ ਵਿੱਚ ਹੀ ਕੰਮ ਸੀਗਾ, ਉਹਦੇ ਕਰਕੇ ਇਹ ਵਿੱਚ ਆਉਂਦਾ ਰਹਿੰਦਾ ਸੀਗਾ ਅਤੇ ਕੰਮ ਦੇਖਦਾ ਰਹਿੰਦਾ ਸੀਗਾ।
ਜੀ। ਜੀ।
ਅਤੇ ਇੱਕ ਸਾਲ ਦੀ ਉਮਰ ਦੇ ਵਿੱਚ ਤੁਸੀਂ ਦੇਖਿਆ ਹੋਣਾ ਮੇਰੇ ਇਹਦੀ ਵੀਡੀਓ ਕਾਫੀ ਵਾਇਰਲ ਹੋਈ ਸੀ, ਜਿਹਦੇ ਕਰਕੇ ਇਹਦਾ ਗੂਗਲ ਕਾਰਪੈਂਟਰ ਨਾਮ ਪਿਆ।
ਜੀ।
ਇਹ ਇੱਕ ਸਾਲ ਦੀ ਉਮਰ 'ਚ ਡਰਿਲ ਚਲਾਉਣੀ ਸਿੱਖ ਗਿਆ ਸੀ।
ਜੀ।
ਇਹ ਅਲਫਾਬੈਟ ਅਤੇ ਏ ਬੀ ਸੀ ਅਤੇ ਟੋਟਲੀ ਇਹ ਟੂਲਾਂ ਦੇ ਨਾਂ ਜਾਣਦਾ, ਫਿਰ ਉਹਦੀ ਇੰਪੋਰਟੈਂਸ ਦੱਸਦਾ, ਫਿਰ ਵਰਕਿੰਗ ਕਰਕੇ ਦਿਖਾਉਂਦਾ, ਜੋ ਕਿ ਇੱਕ ਸਮਝ ਲਓ ਪਹਿਲਾ ਚੈਪਟਰ ਆ I T I college ਦਾ ਸਮਝ ਲਓ, ਹੈ ਨਾ।
ਜੀ। ਜੀ। ਜੀ।
ਅਤੇ ਉਹ ਇਹ ਸਾਰਾ ਕੁਛ ਕਰ ਲੈਂਦਾ, ਯਾਨੀ ਕਿ ਜਿਹੜਾ ਇੱਕ I T I ਵਿੱਚ ਸਿਖਿਆਰਥੀ ਕਰਦਾ ਹੁੰਦਾ ਵਾ, ਹੈ ਨਾ।
ਜੀ। ਜੀ ਜੀ।
ਅਤੇ ਜਿਸ ਤੋਂ ਇੰਪਰੈਸਡ ਹੋ ਕੇ ਹੁਣ ਜਦੋਂ World Record 'ਚ ਨਾਮ ਆਇਆ, ਸਿੱਖਿਆ ਮੰਤਰੀ ਨੂੰ ਪਤਾ ਲੱਗਿਆ ਜਦੋਂ ਆਪਣੇ ਨੂੰ ਅਤੇ ਵੀ ਇਹ ਇੰਨਾ ਕੁਛ ਕਰ ਲੈਂਦਾ ਵਾ, ਤਾਂ ਉਹਨਾਂ ਨੇ ਘਰ ਬੁਲਾ ਕੇ ਇਹਨੂੰ ਸਨਮਾਨਿਤ ਕੀਤਾ, ਵਧੀਆ ਮਾਨ ਸਨਮਾਨ ਕੀਤਾ ਅਤੇ ਸਪੋਂਸਰ ਵੀ ਕੀਤਾ ਜੀ।
ਜੀ। ਜੀ। ਯੂਵੀ, ਤੁਹਾਡਾ ਅ, ਮੈਂ ਸੁਣਿਆ ਕਿ ਲੋਲੀਪੌਪ ਖਾਣ ਦਾ ਸਟਾਈਲ ਵੀ ਅਲੱਗ ਆ, ਖਾ ਕੇ ਦਿਖਾਓਗੇ?
ਹਮ। ਹਮ।
ਖਾਓ ਕੇ ਦਿਖਾਓ ਫਿਰ, ਲੋਲੀਪੌਪ ਕਿੱਦਾਂ ਖਾਂਦਾ ਯੂਵੀ?
ਆਮ।
ਹਮ, ਦੇਖੀ ਖਾ। ਅੱਛਾ ਯੂਵੀ, ਅਮ, ਤੇ ਤੁਹਾਡੇ ਪਾਪਾ ਕਹਿੰਦੇ ਸੀਗੇ ਕਿ A B C ਵੀ ਤੁਹਾਡੀ ਇੱਕ ਅਲੱਗ ਹੀ ਆ ਹਨਾ, ਲੋਕਾਂ ਦੀ A for apple, B for ball, C for cat ਹੁੰਦੀ ਹੈ, ਯੂਵੀ A B C ਕਿੱਦਾਂ ਪੜ੍ਹਦਾ ਵਾ?
ਅੰਦਰ ਹੀ ਆ ਫਿਰ।
ਕਿੱਦਾਂ ਪੜ੍ਹਦਾ ਯੂਵੀ, ਬੋਲ ਕੇ ਤਾਂ ਦਿਖਾ।
A for I, B for ball, C for cat, D for dog, F for falcon.
F for Fevicol. ਆ A B C ਕਿਹਨੇ ਸਿਖਾਈ ਆ?
M ਕੀ ਆ।
ਆਪੇ ਸਿੱਖੀ ਆ?
ਹੂੰ।
ਗੋਡ ਗਿਫਟ ਹੀ ਆ ਹਨਾ ਯੂਵੀ ਦਾ।
ਹੂੰ।
ਸੋ ਬਾਬਾ ਸਾਹਿਬ ਦੀ ਫੋਟੋ ਆ ਜਿਹੜੀ ਕਿ ਉਹ ਯੂਵੀ ਦੇ ਵੱਲੋਂ ਬਣਵਾਈ ਗਈ ਆ। ਤੁਸੀਂ ਵੇਖ ਸਕਦੇ ਹੋ ਕਿ ਮੇਖਾਂ ਨੇ ਇਸ ਫੋਟੋ ਦੇ ਵਿੱਚ ਲੱਗੀਆਂ ਹੋਈਆਂ, ਬੜੀ ਬਰੀਕੀ ਦੇ ਨਾਲ ਇਹ ਫ- ਤਸਵੀਰ ਆ ਜਿਹੜੀ ਕਿ ਬਣਾਈ ਗਈ ਆ। ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਇਹ ਸਾਰੀਆਂ ਮੇਖਾਂ ਲੱਗੀਆਂ ਹੋਈਆਂ ਨੇ। ਅਸੀਂ ਤਾਂ ਇਹਨੂੰ ਮੇਖਾਂ ਹੀ ਕਵਾਂਗੇ, ਪਰ ਯੂਵੀ ਦੀ ਲੈਂਗੁਏਜ ਦੇ ਵਿੱਚ ਉਹ ਹਰ ਇੱਕ ਚੀਜ਼ ਦਾ ਇੱਕ ਨਾਮ ਆ ਜਿਹੜਾ ਕਿ ਯੂਵੀ ਦੱਸਦਾ। ਯੂਵੀ, ਕਿਹੜੀ ਕਿਹੜੀ ਮੇਖ ਇਹਦੇ ਵਿੱਚ ਲੱਗੀ ਹੋਈ ਆ?
ਇੱਥੇ ਆ ਆ ਮਰੂ ਵੇਖਾ, ਆ ਥੋੜੀ ਜਿਹੀ ਵੇਖਾ, ਆ ਵੇਖਾ, ਆ ਆ ਉਹ ਵੇਖਾ ਜਿਹੜੀ ਸਿੱਧੀ ਦੀਵਾਰ ਤੇ ਲੱਗਦੀ ਆ।
ਹਾਂ।
ਹੋਰ ਵੀ ਵੇਖਾ।
ਆ ਕਿਹੜੀ ਆ?
ਆ ਵਨ ਪਲੇ ਆ ਵਨ ਵੇ ਦਾ ਵਨ ਵਾਲੀ ਆ ਸਿੱਧੂ ਲਈ।
ਅੱਛਾ, ਤੇ ਆਹ ਕੀ ਆ?
ਆ ਪੇਚ ਆ।
ਆ ਪੇਚ ਆ। ਇਹ ਸਾਰਾ ਕੁਝ ਤੁਹਾਨੂੰ ਪਾਪਾ ਨੇ ਸਿਖਾਇਆ? ਕਿੱਦਾਂ ਇਹ ਬਣਾਈ ਕਿੱਦਾਂ, ਪਹਿਲਾਂ ਮੈਨੂੰ ਇਹ ਦੱਸੋ।
ਮੈਂ ਮੈਂ ਖੁਦ ਬਣਾਈ ਆ।
ਹਾਂ, ਕਿੱਦਾਂ ਆਈਡੀਆ ਕਿੱਦਾਂ ਆਇਆ?
ਖੁਦ ਬਣਾਈ ਆ। ਆਈਡੀਆ ਮੇਰਾ ਬਣਾਉਣ ਦਾ ਜੀ ਕਰਦੇ ਸੀ।
ਅੱਛਾ, ਕਿੱਦਾਂ ਜੀ ਕੀਤਾ ਕਿ ਕਿ ਤੁਹਾਡੇ ਮਨ ਦੇ ਵਿੱਚ ਕਿੱਦਾਂ ਆਇਆ ਕਿ ਮੈਂ ਇਦਾਂ ਮੇਖਾਂ ਦੇ ਨਾਲ ਬਣਾਉਂਗਾ?
ਮੈਂ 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 ਸੋਚਿਆ ਯਾਰ ਬੰਦੇ ਸੱਚ ਪਹਿਲਾਂ ਬਣਾ ਦਿੰਦੇ ਆ, ਮੈਂ ਮੇਖਾਂ ਨਾਲ ਬਣਾਊਗਾ, ਫਿਰ ਬੜੀ ਸੋਹਣੀ ਲੱਗੂਗੀ, ਫਿਰ ਮੈਂ ਇਹਨੂੰ ਰੱਖਿਆ ਕਰੂੰਗਾ।
ਅੱਛਾ, ਤੇ ਫਿਰ ਤੁਸੀਂ ਪਾਪਾ ਨਾਲ ਜਦੋਂ ਆਈਡੀਆ ਸ਼ੇਅਰ ਕੀਤਾ, ਪਾਪਾ ਨੇ ਕ- ਕਿੱਦਾਂ ਰਿਸਪੌਂਸ ਕੀਤਾ ਸੀ?
ਪਾਪਾ ਨੇ ਬੋਲੇ ਕਰ ਲਾ, ਅਖਰੀ ਦੇ ਲਾਣੇ ਆ।
ਅੱਛਾ, ਤੀਹ ਦਿਨ ਲਗਾਣੇ ਆ। ਫਿਰ ਕਿ ਤੀਹ ਦਿਨ ਦੇ ਵਿੱਚ ਬਣਾਤੀ ਸੀ?
ਹੂੰ।
ਪਹਿਲਾਂ
ਹੂੰ ਜੀ।
ਪਹਿ- ਪਹਿਲਾਂ ਤਾਂ ਮੈਨੂੰ ਵੈਸੇ ਡਰ ਵੀ ਬੜੀ ਪਈ ਸੀ, ਫਿਰ ਮੈਂ ਚੱਕ ਕੇ ਫੱਟੇ।
ਚੱਕ ਕੇ ਫੱਟੇ।
ਹੂੰ।
ਅੱਛਾ, ਤੇ ਹੋਰ ਫਿਰ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ 'ਚ ਯੂਵੀ ਨੇ ਫੱਟੇ ਚੱਕੇ ਹੋਏ ਆ? ਕੀ ਕੀ ਬਣਾਇਆ ਯੂਵੀ ਨੇ ਹੋਰ?
ਆ ਆ ਕੁਰਸੀ ਨੀਚੇ ਪਈ ਹੈ, ਦੇਖ ਲਓ।
ਅੱਛਾ, ਉਹ ਉਹ ਕੁਰਸੀ ਹੈ ਜਿਹੜੀ ਕਿ ਉਹ ਉਹ ਵੀ ਯੂਵੀ ਦੀ ਬਣਾਈ ਹੋਈ ਕੁਰਸੀ ਆ। ਯੂਵੀ ਨੇ ਖੁਦ ਇਹ ਕੁਰਸੀ ਬਣਾਈ ਹੋਈ ਆ। ਯੂਵੀ ਆਪਦੇ ਲਈ ਬਣਾਈ ਸੀ?
ਹੂੰ।
ਹੋਰ ਕੀ ਕੀ ਬਣਾਉਂਦੇ ਹੋ?
ਆ ਫਿਰ ਮੈਂ ਇੱਕ ਸਾਲ ਦੇ ਸ਼ੁਰੂਆਤ ਕੁਰਸੀ ਬਣਾ ਲਈ।
ਇੱਕ ਸਾਲ ਦੇ ਬੱਚੇ ਨੂੰ ਤੁਰਨਾ ਵੀ ਨਹੀਂ ਆਉਂਦਾ, ਕਿਉਂ ਮਜ਼ਾਕ ਕਰਦਾ ਵਾ?
ਹੂੰ।
ਹੈ, ਝੂਠ ਬੋਲਦਾ ਨਾ, ਹੈਨਾ?
ਹੂੰ।
ਇੱਕ ਸਾਲ ਦੇ ਨੇ ਤਾਂ World Record ਬਣਾਇਆ ਸੀਗਾ ਸਾਰੇ ਆਹ। ਤੇ ਅੱਛਾ, ਹੁਣ ਮੈਨੂੰ ਇਹ ਦੱਸੋ, ਸਕੂਲ ਪੜ੍ਹਦੇ ਹੋ?
ਕੁਰਸੀ ਦਾ ਹੀ ਵਰਲਡ ਰਿਕਾਰਡ ਬਣਿਆ ਸੀ।
ਸਕੂਲ ਪੜ੍ਹਦੇ ਹੋ?
ਹੂੰ।
ਕਿਹੜੀ ਕਲਾਸ 'ਚ?
ਯੂ ਕੇ ਜੀ।
ਯੂ ਕੇ ਜੀ ਦੇ ਵਿੱਚ ਪੜ੍ਹਦੇ ਹੋ। ਤੇ ਜਦੋਂ ਅ, ਯੂ ਅ, ਤੁਹਾਡੇ ਨਾਲ ਦੇ ਫਰੈਂਡਸ ਜਾਂ ਤੁਹਾਡੇ ਟੀਚਰਸ ਦੇਖਦੇ ਨੇ ਕਿ ਯੂਵੀ ਦਾ ਇੰਸਟਾਗ੍ਰਾਮ ਦੇਖਦੇ ਨੇ, ਤਾਂ ਕਿੱਦਾਂ ਦਾ ਲੱਗਦਾ ਉਹਨਾਂ ਨੂੰ, ਯੂਵੀ ਕਿੰਨਾ ਕੰਮ ਕਰਦਾ ਵਾ?
ਹੂੰ।
ਹੂੰ, ਕੀ ਕਹਿੰਦੇ ਹੁੰਦੇ ਆ ਫਿਰ ਟੀਚਰ?
ਆ ਕਹਿੰਦੇ ਆ ਬੜਾ ਅੱਛਾ ਕੰਮ ਕਰਦਾ ਵਾ।
ਅੱਛਾ, ਮੈਂ ਸੁਣਿਆ ਇੱਕ ਟੀਚਰ ਯੂਵੀ ਨੂੰ ਆਈ ਲਵ you ਵੀ ਕਹਿੰਦੇ ਆ।
ਹੂੰ।
ਕਿੱਦਾਂ ਕਹਿੰਦੇ ਹੁੰਦੇ ਆ?
ਆ ਆਂਦਾ।
ਏਦਾਂ ਕੀ ਕਹਿੰਦੇ ਹੁੰਦੇ ਆ?
ਆਈ ਲਵ you.
ਅੱਛਾ, ਫਿਰ ਯੂਵੀ ਕੀ ਕਹਿੰਦਾ ਹੁੰਦਾ ਹੈ? ਕੀ ਕਹਿੰਦਾ ਹੁੰਦਾ ਯੂਵੀ ਫਿਰ?
ਅੱਛਾ ਵੀ ਕੀ ਬਣਨਾ ਚਾਹੁੰਦੇ ਹੋ ਵੱਡੇ ਹੋ ਕੇ?
ਵੱਡੇ ਹੋਤੇ ਇੰਜੀਨੀਅਰ।
ਇੰਜੀਨੀਅਰ ਬਣਨਾ, ਸਿਵਲ ਇੰਜੀਨੀਅਰ ਬਣੋਗੇ?
ਹਮ ਸਿਵਲ ਇੰਜੀਨੀਅਰ।
ਹੂੰ, ਸਿਵਲ ਇੰਜੀਨੀਅਰ ਬਣੋਗੇ। ਕਿੱਦਾਂ ਦਾ ਲੱਗਦਾ ਜਦੋਂ ਪਾਪਾ ਨੂੰ ਪ੍ਰਾਊਡ ਫੀਲ ਹੁੰਦਾ ਤੁਹਾਡੇ ਕਰਕੇ?
ਆ ਬੜਾ ਅੱਛਾ ਲੱਗ ਰਿਹਾ ਪਾਪਾ ਨੂੰ।
ਹੂੰ, ਹੋਰ ਫਿਰ ਅੱਗੇ ਕੀ ਬਣਾਉਣਾ ਚਾਹੋਗੇ ਤੁਸੀਂ?
ਹਮ
ਅੱਗੇ ਹੁਣ ਕੀ ਲੈ ਕੇ ਆਓਗੇ ਨਵੀਂ ਚੀਜ਼?
ਹਾਂ, ਮੈਂ ਬਾਬਾ ਸਾਹਿਬ ਦੀ ਮੇਖਾ ਬਣਾਈ ਆ, ਆ ਵਰਲਡ ਰਿਕਾਰਡ ਤੇ ਆਉਗੇ।
ਆਊਗੀ। ਇਹ ਕਿਹੜੇ ਕੰਮ ਆਂਦਾ ਵਾ?
ਹਾਂ, ਆ ਮੈਂ ਪਤਾ ਨਹੀਂ ਕੋਈ ਮੇ ਟਾਈਟ ਹੋਵੇ, ਕੋਈ ਪੇਟ ਟਾਈਟ ਹੋਵੇ, ਉਹ ਆ ਕੱਟ ਵੀ ਸਕਦਾ, ਨਾਲੇ ਖੋਲ ਵੀ ਸਕਦਾ।
ਇਹ ਕਿਹੜੇ ਕੰਮ ਆਂਦਾ ਵਾ? ਅੱਛਾ, ਕਿੱਦਾਂ ਚੱਲਦਾ ਇਹ?
ਆ ਦੇਖੋ, ਆ ਬਟਨ ਲੱਗੇ।
ਅੱਛਾ, ਸਾਰਾ ਕੁਝ ਪਤਾ ਹੈ ਨਾ ਯੂਵੀ ਨੂੰ। ਯੂਵੀ, ਆਹ ਕਿਸ ਚੀਜ਼ ਦੇ ਕੰਮ ਆਂਦਾ ਵਾ ਆਹ?
ਆ ਦੇਖਣ ਨੂੰ ਤਾਂ ਮਜ਼ਾ ਆ ਟੇਢਾ ਵਾ ਨਾ, ਦਸ ਵਾ ਟੇਢਾ ਵਾ। ਹੁਣ ਦੇਖੋ, ਹੁਣ ਆ ਦੇਖੋ, ਆ ਸਿੱਧਾ ਵਾ ਨਾ।
ਅੱਛਾ, ਹਾਂਜੀ,
ਆ ਦੇਖੋ, ਸਿੱਧਾ ਦੱਸ ਦਿਆ ਵਾ, ਸਿੱਧਾ ਵਾ।
ਹਾਂ,
ਆ ਦੱਸਦਾ ਹੁੰਦਾ ਵਾ ਸਿੱਧਾ ਵਾ ਨਹੀਂ ਆ।
ਅੱਛਾ। ਤੋ ਦੇਖੋ ਕਿ ਪੰਜ ਸਾਲ ਦਾ ਬੱਚਾ ਵਾ ਇਹ, ਪੰਜ ਸਾਲ ਦੇ ਬੱਚੇ ਨੂੰ ਹਰ ਇੱਕ ਚੀਜ਼ ਦੀ ਨੌਲੇਜ ਆ, ਹਰ ਇੱਕ ਚੀਜ਼ ਦਾ ਨਾਮ ਪਤਾ ਵਾ, ਉਹ ਉਹਨੂੰ ਕਿੱਦਾਂ ਯੂਜ਼ ਕੀਤਾ ਜਾਂਦਾ ਉਹਦੇ ਬਾਰੇ ਪਤਾ ਵਾ। World Record ਇਸ ਬੱਚੇ ਨੇ ਬਣਾਏ ਹੋਏ ਨੇ। ਇਹਦੇ ਪਿਤਾ ਜੀ ਦਾ ਸੁਪਨਾ ਸੀਗਾ ਕਿ ਉਹ World Record ਬਣਾਉਣ, ਪਰ ਉਹਨਾਂ ਨੂੰ ਕੋਈ ਪ੍ਰੋਬਲਮ ਹੋ ਜਾਂਦੀ ਆ, ਘਰ ਦੇ ਵਿੱਚ ਇਸ਼ੂਜ਼ ਆ ਜਾਂਦੇ ਨੇ, ਜਿਹਦੇ ਕਰਕੇ ਉਹ ਆਪ ਤਾਂ ਆਪਣਾ ਸੁਪਨਾ ਪੂਰਾ ਨਹੀਂ ਕਰਦੇ। ਲੇਕਿਨ ਇਹ ਬੱਚਾ ਵਾ ਜਿਹੜਾ, ਉਹ ਇੱਕ ਸਾਲ ਦਾ ਹੋ ਕੇ ਵੀ ਆਪਦੇ ਪਾਪਾ ਦਾ ਸੁਪਨਾ ਵਾ ਜਿਹੜਾ ਕਿ ਉਹ ਪੂਰਾ ਕਰ ਦਿੰਦਾ ਵਾ।
ਨਹੀਂ ਬੇਟਾ,
ਸਰ, ਕਿਸ ਤਰੀਕੇ ਦੇ ਨਾਲ ਹਨਾ, ਜਿਵੇਂ ਤੁਹਾਡਾ ਸੁਪਨਾ ਹੁੰਦਾ ਤੁਸੀਂ World Record ਬਣਾਉਣਾ ਵਾ, ਕੀ ਕਾਰਨ ਹੁੰਦਾ ਉਹਦੇ ਪਿੱਛੇ ਕਿ ਨਹੀਂ ਬਣਾ ਪਾਉਂਦੇ?
ਅਸਲ ਨਾ ਮੈਨੂੰ ਹੈਪੇਟਾਈਟਸ ਬੀ ਹੋ ਜਾਂਦਾ ਵਾ ਅਤੇ ਇਸ ਕ ਇੰਨੀ ਕੁ ਕਦਰ 'ਤੇ ਵਿਗੜ ਜਾਂਦਾ ਵਾ ਕਿ ਮੈਂ ਲਾਸਟ ਸਟੇਜ 'ਤੇ ਆ ਜਾਂਦਾ ਵਾ।
ਠੀਕ ਹੈ
ਅਤੇ ਉਸ 'ਚ ਲਾਸਟ ਟਾਈਮ ਫਿਰ ਮੈਂ ਨਾ ਆਪਣੇ ਗੁਰੂ ਜੀ ਯੋਗਰਾਜ ਸਿੰਘ ਜੀ ਨੂੰ ਮਿਲਣ ਜਾਂਦਾ ਵਾ ਅਤੇ ਉਹਨਾਂ ਨੂੰ ਮੈਂ ਦੱਸਦਾ ਆਪਣੀ ਹੱਡ ਬੀਤੀ ਵੀ ਇੱਦਾਂ ਕਰਕੇ ਵੀ ਮੇਰਾ ਸਮਝੋ ਲਾਸਟ ਟਾਈਮ ਆ, ਮੇਰੇ ਤਾਂ ਸੁਪਨੇ ਸੀ World Record.
ਜੀ।
ਉਹਨਾਂ ਨੇ ਦੱਸਿਆ ਵੀ ਇਹ ਇਹ ਕੁਦਰਤ ਦਾ ਵਿਧਾਨ ਹੁੰਦਾ ਵਾ ਅਤੇ ਕਈ ਵਾਰੀ ਆਪਣੇ ਕੁਝ ਹੱਥੋਂ ਚੀਜ਼ਾਂ ਨਹੀਂ ਲਿਖੀਆਂ ਹੁੰਦੀਆਂ ਅਤੇ ਉਹ ਆਪਣੇ ਪਰਿਵਾਰਕ ਮੈਂਬਰ ਵੱਲੋਂ ਲਿਖੀਆਂ ਹੁੰਦੀਆਂ ਨੇ, ਆਪਣੇ ਥਰੂ ਕਰਾਉਣੀਆਂ ਹੁੰਦੀਆਂ ਨੇ।
ਜੀ। ਜੀ।
ਅਤੇ ਕਹਿੰਦੇ ਵੀ ਮੇਰੇ ਨਾਲ ਵੀ ਇੱਦਾਂ ਹੀ ਹੋਇਆ ਸੀ ਜਦੋਂ ਮੈਂ ਵਰਲਡ ਕੱਪ ਖੇਡਿਆ ਸੀਗਾ, ਹੈ ਨਾ, ਖੇਡਣਾ ਸੀਗਾ ਅਤੇ ਚਲੋ ਮੈਂ ਪਾਰਟੀਕੂਲਰ ਕਿਸੇ ਦਾ ਨਾਮ ਨਹੀਂ ਦੱਸਦਾ ਹੈਗਾ ਵੀ ਕਿਸੇ ਨੇ ਮੈਨੂੰ ਕਢਾ ਤਾ ਸੀ ਵਰਲਡ ਕੱਪ 'ਚੋਂ, ਪਰ ਮੈਂ ਕਿਸੇ ਨੂੰ ਤਾਅਨੇ ਮਿਹਣੇ ਮਾਰਨ ਦੀ ਬਜਾਏ ਅੰਦਰ ਆਤਮਾ ਨਾਲ ਗੱਲਾਂ ਕੀਤੀਆਂ ਸੀਗੀਆਂ।
ਜੀ।
ਅਤੇ ਮੈਂ ਇਹ ਔਨ ਚੈਨਲਾਂ 'ਤੇ ਮੈਂ ਕਿਹਾ ਸੀਗਾ ਵੀ ਅੱਜ ਤੋਂ ਬਾਅਦ ਦੁਨੀਆ ਵਰਲਡ ਕੱਪ ਨਹੀਂ ਜਿੱਤੂਗੀ, ਜੇ ਜਿੱਤੂਗੀ ਤਾਂ ਜਿੱਤੂਗੀ ਤਾਂ ਮੇਰਾ ਬਲੱਡ ਆਊ ਇਸ ਦੁਨੀਆ 'ਚ, ਉਹ ਖੇਡੂਗਾ ਤਾਂ ਜਿੱਤੂਗਾ। ਕਹਿੰਦਾ ਉਹ ਅਸਲ ਮੈਂ ਨਹੀਂ ਕਹਿ ਰਿਹਾ ਸੀ, ਮੇਰੇ ਅੰਦਰ ਆਤਮਾ ਕਹਿ ਰਹੀ ਸੀ। ਅਗਰ ਅਸੀਂ ਦਿਲ ਔਰ ਦਿਮਾਗ ਤੋਂ ਸੱਚੇ ਸੁੱਚੇ ਹਾਂ ਨਾ, ਤਾਂ ਸਾਡੀ ਆਤਮਾ ਸਾਡਾ ਸਾਥ ਦਿੰਦੀ ਹੈ। ਤੂੰ ਵੀ ਕੁਛ ਐਸਾ ਆਤਮਾ ਤੋਂ ਵਿਸ਼ਵਾਸ ਰੱਖ।
ਜੀ। ਜੀ।
ਅਤੇ ਉਹਨਾਂ ਵਿੱਚ ਬਹੁਤ ਆਤਮ ਵਿਸ਼ਵਾਸ ਭਰਿਆ ਅਤੇ ਜਿਹਦੇ ਨਾਲ ਕੀ ਹੋਇਆ ਮੈਂ ਮੈਂ ਵੀ ਫਿਰ ਇੱਕ ਚੈਨਲ 'ਤੇ, ਕਈ ਚੈਨਲਾਂ 'ਤੇ ਮੈਂ ਦੱਸਿਆ ਸੀਗਾ ਵੀ ਕੋਈ ਮੇਰਾ ਮਜ਼ਾਕ ਨਾ ਉਡਾਵੇ ਜਿਨ੍ਹਾਂ ਨੂੰ, ਕਿਉਂਕਿ ਮੈਂ ਚੈਨਲਾਂ 'ਤੇ ਕਿਹਾ ਹੋਇਆ ਸੀ ਮੈਂ ਇੱਦਾਂ World Record, ਕਈ ਜਣੇ ਮਜ਼ਾਕ ਵੀ ਉਡਾਉਣ ਲੱਗ ਸੀ।
ਜੀ।
ਮੈਂ ਕਿਹਾ ਵੀ ਮੇਰਾ ਬੇਟਾ ਹੋਊਗਾ ਅਤੇ ਹੁਣ ਉਹ ਆ ਕੇ World Record ਬਣਾਊਗਾ, ਤੋੜੂਗਾ ਵੀ, ਠੀਕ ਹੈ ਨਾ। ਅਤੇ ਤੁਸੀਂ ਦੇਖੋ ਵੀ ਮੇਰੇ ਬੇਟੇ ਦਾ ਇੱਕ ਸਾਲ ਦਾ ਵੀ ਨਹੀਂ ਹੋਇਆ ਸੀ ਜਦੋਂ ਇਹਦਾ World Record 'ਚ ਨਾਮ ਆ ਗਿਆ ਸੀਗਾ।
ਜੀ।
ਇਹ ਗੂਗਲ ਕਾਰਪੈਂਟਰ ਨਾਲ ਜਾਣਿਆ ਜਾਣ ਲੱਗਿਆ ਨਾ, ਇਹ ਡਰੈਲ ਚਲਾਉਣ ਲੱਗ ਗਿਆ ਸੀਗਾ।
ਜੀ। ਜੀ।
ਅਤੇ ਹੁਣ ਇਹਦਾ ਸੈਕਿੰਡ World Record ਹੈ ਇਹ। ਇਹਨੇ ਮੇਖਾਂ ਦੇ ਨਾਲ, ਇਹ ਜਿਸ ਤਰ੍ਹਾਂ ਤੁਹਾਨੂੰ ਦੱਸ ਹੀ ਰਿਹਾ ਸੀਗਾ ਖੁਦ ਹੀ, ਉਹ ਮੈਂ ਸਕੈਚ ਪੇਂਟਿੰਗ ਬਣਾਉਂਦਾ ਬਣਾਇਆ ਕਰਦਾ ਸੀਗਾ।
ਜੀ।
ਉਹ ਮੈਂ ਬਾਦਲ ਸਾਹਿਬ ਨੂੰ ਬਣਾ ਕੇ ਦਿੱਤੀ ਸੀਗੀ। ਜਦੋਂ ਉਹਨਾਂ ਨੇ ਇੱਕ ਆਪਦੀ ਫੋਟੋ ਸ਼ੇਅਰ ਕੀਤੀ ਘਰ ਦੀ, ਤਾਂ ਪਿੱਛੇ ਲੱਗੀ ਦੇਖਿਓ, ਬੇਟੇ ਨੂੰ ਦੱਸਣ ਲੱਗਾ, ਮੈਂ ਆਹ ਦੇਖ ਬੇਟਾ ਮੇਰੀ ਬਣਾਈ ਹੋਈ ਹੈ। ਅਤੇ ਇਹ ਕਹਿੰਦਾ ਲੈ ਪਾਪਾ, ਇਹ ਤੁਸੀਂ ਤਾਂ ਪੈਨਸਲ ਵਾਲੀ ਬਣਾਈ ਆ, ਮੈਂ ਤਾਂ ਵੱਡੀ ਚੀਜ਼ ਬਣਾ ਦੂੰਗਾ। ਮੈਂ ਕਿਹਾ ਕੀ? ਕਹਿੰਦਾ ਮੈਂ ਮੇਖਾਂ ਨਾਲ ਬਣਾ ਦੂੰਗਾ। ਮੈਂ ਪਹਿਲਾਂ ਮਜ਼ਾਕ 'ਚ ਗੱਲ ਟਾਲਦੀ ਸੀ, ਮੈਂ ਕਿਹਾ ਹਾਂ ਵੀ ਇਹ ਤਾਂ ਵਧੀਆ ਵਾ। ਅਤੇ ਫਿਰ ਇਹਨੂੰ ਬਣਾਉਣ ਲਾਇਆ, ਫਿਰ ਹਫ਼ਤਾ ਲੱਗ ਗਿਆ, ਇਹਨੇ ਪੰਗਾ ਤਾਂ ਲੈ ਲਿਆ ਅਤੇ ਮੇਰੇ ਦਿਮਾਗ 'ਚ ਕੀੜਾ ਵੀ ਪਾ ਤਾ ਵੀ ਹਾਂ ਵੀ ਇਹ ਬਣਾਉਣੀ ਬਣਾਉਣੀ ਆ, ਪਰ ਇਹ ਇੰਟਰਸਟ ਨਹੀਂ ਬਣਾ ਰਿਹਾ ਸੀਗਾ। ਫਿਰ ਇਹਨੇ ਹਫ਼ਤਾ ਖਰਾਬ ਕੀਤਾ, ਫਿਰ ਅੱਗੇ ਰਹਿ ਗਏ ਸੀ ਸਿਰਫ ਤਿੰਨ ਦਿਨ ਅੰਬੇਦਕਰ ਜਯੰਤੀ ਤੋਂ।
ਜੀ।
ਮੈਂ ਚਾਹੁੰਦਾ ਸੀ ਅੰਬੇਦਕਰ ਤੋਂ ਪਹਿਲਾਂ ਪਹਿਲਾਂ ਇਹ ਆਪਾਂ ਨਾ ਇਹ ਅੰਬੇਦਕਰ ਪੈਰੋਕਾਰ ਨੂੰ ਸਮਰਪਿਤ ਕਰੀਏ।
ਜੀ। ਜੀ।
ਅਤੇ ਫਿਰ ਅਸੀਂ ਤਿੰਨ ਦਿਨਾਂ 'ਚ ਇਹਨੇ ਇੰਨੀ ਕੁ ਪ੍ਰੈਕਟਿਸ ਕਰਾਈ ਕਿ ਇਹਨੇ ਤਿੰਨ ਦਿਨਾਂ ਵਿੱਚ ਇਹ ਤਿਆਰ ਕਰ ਲਈ। ਹਜੇ ਮੈਂ ਇਹਦੀ ਹੋਰ ਪ੍ਰੈਕਟਿਸ ਕਰਾ ਲਿਆ ਤਾਂ ਜੋ ਇਹ ਨਾ ਸਿਰਫ ਤਿੰਨ ਘੰਟੇ, ਤਿੰਨ ਦਿਨਾਂ ਤੋਂ ਮੈਂ ਤਿੰਨ ਘੰਟੇ 'ਤੇ ਲੈ ਕੇ ਆਉਣਾ।
ਜੀ।
ਤੁਸੀਂ ਸੋਚ ਸਕਦੇ ਹੋ ਵੀ ਕਿੰਨੀ ਕੁ ਪ੍ਰੈਕਟਿਸ ਦੀ ਲੋੜ ਹੋਣੀ ਆ, ਕਿਉਂਕਿ ਮੈਂ ਲਾਈਵ ਦੇ ਵਿੱਚ ਅਤੇ ਇੱਕ ਬਹੁਤ ਵੱਡੇ ਸ਼ੋਅ ਦੇ ਵਿੱਚ ਹੈ ਨਾ ਸਮਝ ਲਓ, ਜਾਂ ਰੈਲੀ ਸਮਝ ਲਓ, ਲੱਖਾਂ ਲੋਕਾਂ ਦੀ ਭੀੜ ਦੇ ਵਿੱਚ ਇਸ ਬੱਚੇ ਨੇ ਲਾਈਵ ਕਿਸੇ ਦੀ ਹੁਣ ਪੇਂਟਿੰਗ ਤਿਆਰ ਕਰਨੀ ਹੈ।
ਜੀ। ਸਰ, ਅਗਰ ਦੇਖਿਆ ਜਾਵੇ ਤਾਂ ਮਤਲਬ ਅ, ਜਿਵੇਂ ਯੂਵੀ ਬਹੁਤ ਜ਼ਿਆਦਾ ਛੋਟਾ ਵਾ, ਇਹਦੇ ਤੁਹਾਡੇ ਸੁਪਨੇ ਆ ਜਿਹੜੇ ਕਿ ਆਂਦੇ ਸਾਰ ਹੀ ਪੂਰੇ ਕਰ ਦਿੱਤੇ। ਜਿਵੇਂ ਤੁਸੀਂ ਕਿਹਾ ਕਿ ਮੈਂ ਲਾਸਟ ਸਟੇਜ ਤੇ ਪਹੁੰਚ ਗਿਆ ਸੀਗਾ, ਕਿ ਇੱਕ ਅ, ਯੁਵਰਾਜ ਨੇ ਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਨਵਾਂ ਮੋੜ ਲਿਆਂਦਾ, ਇੱਕ ਨਵੀਂ ਜ਼ਿੰਦਗੀ ਤੁਹਾਨੂੰ ਦਿੱਤੀ ਹੈ।
ਹਾਂਜੀ, ਇਹ ਅਸਲ ਨਾ ਪਹਿਲਾ ਬੱਚਾ ਇਹੋ ਜਿਹਾ ਹੋਏਗਾ, ਨਹੀਂ ਮਾਂ ਪਿਓ ਬੱਚੇ ਨੂੰ ਜਨਮ ਦਿੰਦੇ ਨੇ, ਜਿਹਨੇ ਸੋਰੀ ਜਿਹਨੇ ਸਾਨੂੰ ਜਨਮ ਦਿੱਤਾ। ਮੇਰੀ ਵਾਈਫ ਅਤੇ ਮੈਂ ਅਸੀਂ ਲਾਸਟ ਸਟੇਜ 'ਤੇ ਸੀਗੇ ਅਤੇ ਇਹ ਹੋਇਆ ਤਾਂ ਸਾਨੂੰ ਉਮੀਦਾਂ ਜਾਗੀਆਂ, ਨਹੀਂ ਅਸੀਂ ਜ਼ਿੰਦਗੀ ਦੀ ਆਸ ਛੱਡ ਚੁੱਕੇ ਸੀਗੇ ਜਿਸ ਡਾਕਟਰਾਂ ਦੇ ਕਹਿਣ ਦੇ ਮੁਤਾਬਿਕ।
ਜੀ।
ਅਤੇ ਇਹ ਪਹਿਲਾ ਐਸਾ ਬੱਚਾ ਹੈ ਜਿਹਨੂੰ ਲੋਕ ਜਿਸ ਤਰ੍ਹਾਂ ਮਾਪੇ ਬੱਚੇ ਨੂੰ ਜਨਮ ਦਿੰਦੇ ਨਾ, ਬਟ ਸਾਡੀ ਨਵੀਂ ਜ਼ਿੰਦਗੀ ਨੂੰ ਇਸ ਨੇ ਜਨਮ ਦਿੱਤਾ।
ਜੀ। ਫਿਰ ਅ, ਜ਼ਿੰਦਗੀ ਦੇ ਵਿੱਚ ਫਿਰ ਪੋਜ਼ਿਟਿਵਿਟੀ ਆਣੀ ਸ਼ੁਰੂ ਹੋਈ ਹੋਏਗੀ ਜਦੋਂ ਬੱਚੇ ਨੇ World Record ਬਣਾਇਆ, ਫਿਰ ਕਿਤੇ ਨਾ ਕਿਤੇ ਲੱਗਿਆ ਹੋਵੇਗਾ ਕਿ ਯੋਗਰਾਜ ਜੀ ਦੀ ਜਿਹੜੀ ਗੱਲ ਕਹੀ ਹੋਈ ਸੀ ਉਹ ਕਿਤੇ ਨਾ ਤੇ ਬਹੁਤ ਜ਼ਿਆਦਾ ਸਹੀ ਸੀਗੀ।
ਹਾਂਜੀ ਹਾਂਜੀ ਬਿਲਕੁਲ, ਉਹਨਾਂ ਨੇ ਤਾਂ ਪਹਿਲਾਂ ਹੀ ਇਹਦਾ ਨਾਮ ਵੀ ਰੱਖਤਾ ਸੀਗਾ, ਕਹਿੰਦੇ ਬੇਟਾ ਹੀ ਹੋਣਾ ਬੇਟਾ, ਬਾਬਾ ਦੀਪ ਸਿੰਘ ਦੀ ਕਿਰਪਾ ਹੋਣੀ ਆ, ਅਤੇ ਨਾਮ ਯੁਵਰਾਜ ਸਿੰਘ ਰੱਖਣਾ। ਜਦ ਕਿ ਸਾਡੇ ਘਰੇ ਕਲੇਸ਼ ਪੈ ਗਿਆ ਸੀਗਾ, ਸਹੁਰੇ ਕਹਿਣ ਲੱਗੇ ਵੀ ਸ਼ਿਵਰਾਤਰੀ ਰਾਤ ਹੋਇਆ ਸ਼ਿਵਾ ਰੱਖਣਾ ਵਾ, ਅਤੇ ਉੱਧਰੋਂ ਮੇਰੇ ਪੰਡਤ ਸੀਗਾ ਦੋਸਤ, ਉਹ ਵੀ ਕਹਿੰਦਾ ਭਾਅ ਜੀ ਇੱਦਾਂ ਕਰਕੇ ਆ, ਜੇ ਤੁਸੀਂ ਇੱਦਾਂ ਨਾਮ ਨਹੀਂ ਰੱਖਦੇ, ਉਹਨਾਂ ਨੇ ਦੱਦੇ ਦੇ ਨਾਮ ਵੱਢਿਆ ਸੀਗਾ ਵੀ ਚੱਚੇ ਦੇ ਜੇ ਨਹੀਂ ਰੱਖਦੇ ਤੁਸੀਂ, ਜਿਹੜੇ ਤੁਹਾਡੇ ਸੁਪਨੇ ਨੇ, ਮੈਂ ਪਹਿਲੇ ਦੱਸਿਆ ਸੀ ਵੀ ਸੁਪਨੇ ਨੇ, ਕਹਿੰਦੇ ਕਿ ਉਹ ਪੋਜ਼ੀਟਿਵਿਟੀ ਨਹੀਂ ਮਿਲਣੀ ਹੈਗੀ। ਮੈਂ ਕਿਹਾ ਇਹੀ ਮਰਾ ਗਿਆ ਖੜ੍ਹ ਗਿਆ, ਦੇਖੀ ਜਾਊ ਜੋ ਕੁਛ ਹੁੰਦੀ ਆ। ਅਤੇ ਕਿਉਂਕਿ ਸਾਡੇ ਉਹ ਵੀ ਬੜੇ ਥੋੜ੍ਹੇ ਜਿਹੇ ਤੁਹਾਨੂੰ ਪਤਾ ਸਿੱਧੇ ਨੇ ਯੋਗਰਾਜ ਜੀ, ਉਹਨਾਂ ਨੇ ਮਿੰਟ ਲਾਉਂਦੇ ਨੇ ਬੰਦੇ ਦੀ ਐਸੀ ਤੈਸੀ ਕਰਨ। ਉਹਨਾਂ ਨੇ ਮੈਂ ਕਿਹਾ ਜੇ ਉਹਨਾਂ ਕੋਲ ਗੱਲ ਕੀਤੀ, ਫਿਰ ਮੈਂ ਕਿਹਾ ਨਹੀਂ ਇੱਦਾਂ ਹੀ ਚੱਲੇਗਾ।
ਜੀ।
ਅਤੇ ਤੁਸੀਂ ਯਕੀਨ ਮੰਨੋਗੇ ਤੁਹਾਡੇ ਸਾਹਮਣੇ ਆ ਮੇਰਾ ਵਿਸ਼ਵਾਸ ਕਿੱਥੋਂ ਤੱਕ ਮੈਨੂੰ ਖਿੱਚ ਲਿਆ।
ਜੀ। ਕਦੀ ਮਨ ਭਾਵੁਕ ਵੀ ਹੁੰਦਾ, ਜਿਵੇਂ ਹੁਣ ਤੁਸੀਂ ਗੱਲ ਕਰਦੇ ਕਰਦੇ ਭਾਵੁਕ ਹੋ ਗਏ ਕਿ ਅਹ, ਬੇਟੇ ਨੇ ਹਨਾ ਸੁਪਨੇ ਪੂਰੇ ਕਰ ਦਿੱਤੇ?
ਬਿਲਕੁਲ ਜੀ, ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਸ਼ਾਇਦ ਲੋਕ ਇਸ ਚੀਜ਼ ਤੋਂ ਡਰਦੇ ਨੇ। ਮਜਬੂਰੀ ਅਤੇ ਕਠਿਨਾਈਆਂ ਬੰਦੇ ਜ਼ਿੰਦਗੀ 'ਚ ਆਉਣੀਆਂ ਬਹੁਤ ਜ਼ਰੂਰੀ ਨੇ। ਅਸਲ ਸਾਡਾ ਗੁਰੂ ਇਹ ਨੇ। ਤੁਸੀਂ ਦੇਖੋਗੇ, ਮੈਂ ਹਜੇ ਤਾਂ ਮੇਰੇ ਸੁਪਨੇ ਹੋਰ ਪੂਰੇ ਕਰ ਰਿਹਾ। ਮੈਂ ਗੀਤਕਾਰੀ ਕਰਦਾ ਹੁੰਦਾ ਸੀਗਾ, ਮੇਰੇ ਗੀਤ ਰਿਕਾਰਡ ਵੀ ਹੋਏ ਨੇ, ਮੇਰੇ ਉਹ ਸੁਪਨੇ ਵੀ ਟੁੱਟੇ ਨੇ। ਮੈਂ ਗਾਇਕੀ ਕਰਨੀ ਚਾਹੁੰਦਾ ਸੀ, ਉਹ ਸੁਪਨੇ ਉਹ ਵੀ ਹਜੇ ਮੈਂ ਇਹਨਾਂ 'ਚ ਪੂਰੇ ਕਰਨੇ ਆ। ਅਤੇ ਤੁਸੀਂ ਯਕੀਨ ਮੰਨੋਗੇ, ਉਹਨਾਂ ਦੇ ਵਿੱਚ ਮੇਰਾ ਕਿਸੇ 'ਚ ਕੋਈ ਉਸਤਾਦ ਨਹੀਂ, ਜਦ ਕਿ ਉਸ ਟਾਈਮ ਦੇ ਵਿੱਚ ਪੰਦਰਾਂ ਸਾਲ ਪਹਿਲਾਂ ਟੀ ਸੀਰੀਜ਼ 'ਚ ਗੀਤ ਰਿਕਾਰਡ ਹੋਣਾ ਬਹੁਤ ਵੱਡੀ ਗੱਲ ਹੁੰਦੀ ਸੀਗੀ, ਠੀਕ ਹੈ ਨਾ।
ਜੀ।
ਮੇਰਾ ਪਹਿਲਾ ਗੀਤ ਹੀ ਟੀ ਸੀਰੀਜ਼ ਕੰਪਨੀ 'ਚ ਰਿਕਾਰਡ ਹੋਇਆ ਸੀ, ਅੰਗਰੇਜ਼ ਵਾਲੀ ਨੇ ਗਾਇਆ ਸੀ।
ਜੀ।
ਸੋ ਕਹਿਣ ਦਾ ਮਤਲਬ ਇਹ ਆ ਵੀ ਜੇ ਬੰਦੇ ਦਾ ਜਜ਼ਬਾ ਹੋਵੇ, ਹੈ ਨਾ, ਜਿਸ ਤਰ੍ਹਾਂ ਕਿ ਮੈਂ ਇੱਕ ਗੱਲ ਸੁਣੀ ਸੀਗੀ ਅੰਬੇਦਕਰ ਜੀ ਦੇ ਮਿਸ਼ਨ ਤੋਂ, ਮੈਂ ਕਿਤਾਬ 'ਚ ਪੜ੍ਹੀ ਸੀ ਵੀ ਜੋ ਸਾਡੇ ਅਸੀਂ ਆਪਣੇ ਆਪ ਤੋਂ ਸਿੱਖਣਾ, ਉਸਤਾਦ ਨਹੀਂ ਸਿਖਾ ਸਕਦਾ।
ਜੀ।
ਜਿਵੇਂ ਗੁਰੂ ਕਹਿੰਦੇ ਨੇ ਨਾ ਵੀ ਅੰਦਰ ਦੀ ਜੋਤ ਆਪਾਂ ਨੂੰ ਆਪ ਹੀ ਜਗਾਉਣੀ ਪੈਂਦੀ ਹੈ, ਜਿਹੜੇ ਜਿੰਨੇ ਮਰਜ਼ੀ ਮੰਦਰ ਨੂੰ ਸਿੱਧਾ ਘੁੰਮ ਲਓ।
ਜਿਵੇਂ ਯੁਵਰਾਜ ਨੂੰ ਕੁਛ ਵੀ ਪੁੱਛੋ, ਕਹਿੰਦਾ ਮੈਨੂੰ ਆਪਣੇ ਆਪ ਆਉਂਦਾ।
ਹਾਂਜੀ, ਇਹ ਅਸਲ ਨਾ ਮੈਂ ਇਹਨੂੰ ਜਾਣ ਕੇ ਨਹੀਂ ਛੱਡ ਰਿਹਾ, ਉਹੀ ਮੈਂ ਟ੍ਰਿਕ ਇਹਦੇ ਵਰਤ ਰਿਹਾ ਵਾਂ। ਜੇ ਮੈਂ ਸਿਖਾਇਆ ਤੇ ਜਿਹੜਾ ਮੈਨੂੰ ਕੁਛ ਆਉਂਦਾ ਉਹੀ ਸਿੱਖੂਗਾ ਇਹ, ਜਿਹੜਾ ਪਰ ਇਹ ਅੰਦਰੋਂ ਅੰਦਰ ਹੀ ਸਿੱਖ ਰਿਹਾ ਵਾ, ਹੈ ਨਾ, ਉਹ ਮੈਂ ਕਈ ਵਾਰ ਹੈਰਾਨ ਹੋ ਜਾਂਦਾ ਵਾਂ। ਉਹ ਚੀਜ਼ਾਂ ਮੈਂ ਸੱਚਾਈ ਦੇ ਰਹਿਣਾ ਵਾਂ, ਉਹ ਕਈ ਵਾਰ ਚੀਜ਼ਾਂ ਮੇਰੇ ਕੋਲ ਵੀ ਨਹੀਂ ਹੁੰਦੀਆਂ ਹੈਗੀਆਂ। ਸੋ ਇਸ ਕਰਕੇ ਮੈਨੂੰ ਆਪਦੇ ਆਪ ਛੱਡਦਾ, ਮੈਨੂੰ ਦੱਸਦਾ ਨਹੀਂ ਹੈਗਾ, ਜਾਣ ਕੇ ਦੱਸਦਾ ਨਹੀਂ ਹੈਗਾ, ਤੇ ਇਹ ਆਪਣੇ ਆਪ ਹੀ ਟੱਕਰਾਂ ਮਾਰ ਮਾਰ ਕੇ ਉਹਦੇ ਮੈਨੂੰ ਜ਼ਿਆਦਾ ਪ੍ਰਾਊਡ ਹੁੰਦਾ ਵਾ, ਬਿਨਾਂ ਸਿਖਾਏ ਸਿੱਖੇ ਤੇ ਮੈਨੂੰ ਜ਼ਿਆਦਾ ਪ੍ਰਾਊਡ ਹੁੰਦਾ ਵਾ।
ਜੀ। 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 ਅੱਛਾ, ਫਿਰ ਅਹ, ਸ਼ਾਇਰੀ ਤੁਸੀਂ ਕਹਿੰਦੇ ਸੀ ਸੁਣਾਣੀ ਹੈ, ਸੁਣਾ ਦਿਓ।
ਪੱਟੂ ਟਾਰੀ ਨਹੀਂ ਸਾਡਾ ਦਿਲ ਵਾਲਾ ਤੇ ਵਿੱਚ ਮਾਰੀ ਲਈ।
ਕੀ ਬੋਲਿਆ ਇਹ? ਜਲਦੀ ਜਲਦੀ ਬੋਲ।
ਕਹਿੰਦਾ ਜੀ, ਕੋਠੇ ਉੱਤੇ ਆਰੀ ਨੀ, ਸਾਡੇ ਨਾਲ ਦਿਲ ਲਾ ਲਾ, ਤੇਰੀ ਫ੍ਰੀ ਚ ਬਣਾ ਦੂੰ ਅਲਮਾਰੀ ਨੀ।
ਅੱਛਾ, ਏਦਾਂ ਪ੍ਰਪੋਜ਼ ਕਰੇਗਾ ਤੂੰ ਕੁੜੀਆਂ ਨੂੰ? ਹਾਂ। ਸੋ ਇਹ ਸੀਗਾ ਅ, ਲੜਕਾ ਯੁਵਰਾਜ, ਪੰਜ ਸਾਲਾ ਬੱਚਾ, ਜਿਹੜਾ ਕਿ ਅ, ਇੰਨੀ ਛੋਟੀ ਉਮਰ ਦੇ ਵਿੱਚ ਬਹੁਤ ਜ਼ਿਆਦਾ ਨੌਲੇਜ ਰੱਖਦਾ ਵਾ, ਹਰ ਚੀਜ਼ ਇਸ ਨੂੰ ਪਤਾ ਹੈ। ਜੋ ਕਰਨਾ ਚਾਹੁੰਦਾ ਹੈ, ਸਿਵਲ ਇੰਜੀਨੀਅਰ ਵੱਡਾ ਹੋ ਕੇ ਬਣਨਾ ਚਾਹੁੰਦਾ ਹੈ। ਮੈਂ ਕਹਿੰਦੀ ਹਾਂ ਕਿ ਬੱਚਿਆਂ ਨੂੰ ਵੀ ਇਸ ਤੋਂ ਸੇਧ ਲੈਣੀ ਚਾਹੀਦੀ ਹੈ। ਕਹਿੰਦੇ ਆ ਕਿ ਇੱਕ ਉਮਰ ਹੁੰਦੀ ਆ ਜਿਹਦੇ ਵਿੱਚ ਸਿੱਖਣਾ ਚਾਹੀਦਾ, ਲੇਕਿਨ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ। ਉਹ ਇਸ ਤੋਂ ਅ, ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇੱਕ ਸਾਲ ਦੇ ਬੱਚੇ ਨੇ World Record ਬਣਾਤਾ ਸੀਗਾ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤੇ ਆਪਣੇ ਆਸੇ-ਪਾਸੇ ਦੇ ਬੱਚਿਆਂ ਨੂੰ, ਆਪਣੇ ਫੈਮਿਲੀ ਦੇ ਵਿੱਚ ਵੀਡੀਓ ਜ਼ਰੂਰ ਦਿਖਾਈਓ। ਨਾਲ ਹੀ ਜੇਕਰ ਯੂਵੀ ਦੇ ਨਾਲ ਗੱਲਬਾਤ ਕਰਨੀ ਚਾਹੁੰਦੇ ਹੋ, ਯੂਵੀ ਨੂੰ ਮਿਲਣਾ ਚਾਹੁੰਦੇ ਹੋ, ਤਾਂ ਜੇ ਯੂਵੀ ਦੇ ਚੈਨਲ ਦੇ ਥਰੂ ਤੁਸੀਂ ਯੂਵੀ ਨੂੰ ਫੋਲੋ ਵੀ ਕਰ ਸਕਦੇ ਹੋ। ਸਰ, ਕਿਸ ਤਰ੍ਹਾਂ ਯੂਵੀ ਆ ਜਿਹੜਾ ਕਿ ਦੂਸਰੇ ਬੱਚਿਆਂ ਨੂੰ ਮੋਟੀਵੇਟ ਕਰ ਸਕਦਾ?
ਹਾਂਜੀ, ਦੇਖੋ, ਜਿਸ ਤਰ੍ਹਾਂ ਆਪਾਂ ਕਈ ਸੋਚਦੇ ਵੀ ਹੁਣ ਇੰਟਰਵਿਊ ਦੇਖਣ ਵਾਲੇ ਹੈ ਨਾ ਵੀ ਸ਼ਾਇਦ ਗੱਲਾਂ ਮਾਰੀ ਜਾਂਦੇ ਹੈ ਨਾ, ਜੋ ਵੀ ਆਹ ਕਰ ਦਿੰਦਾ, ਉਹ ਕਰ ਦਿੰਦਾ। ਐਕਚੁਅਲੀ ਇੱਥੇ ਪ੍ਰੋਪਰ ਸੈਟਅਪ ਨਹੀਂ ਹੈਗਾ। ਜਿਸ ਤਰ੍ਹਾਂ ਸਾਡੀਆਂ ਸਾਈਡਾਂ 'ਤੇ ਕੰਮ ਚੱਲਦੇ ਆ, ਕਿਚਨਾਂ ਦੇ, ਕੱਪਬੋਰਡਾਂ ਦੇ, ਅਲਮਾਰੀਆਂ ਦੇ, ਹੈ ਨਾ, ਡੋਰਸ ਦੇ, ਉੱਥੇ ਜਾ ਕੇ ਇਹ ਮੈਂ ਜੂਵੀ ਡੇਲੀ ਅਪਡੇਟ ਪਾਉਣਾ, ਡੇਲੀ ਦੀ ਫੋਟੋ। ਤੁਸੀਂ ਹੈਰਾਨ ਹੋ ਜਾਓਗੇ ਦੇਖ ਕੇ, ਜੂਵੀ ਦੀ ਲਾਈਵ ਵੀਡੀਓ ਪਾਉਣਾ ਮੈਂ। ਇਸ ਕਰਕੇ ਮੈਂ ਬੇਨਤੀ ਕਰੂੰਗਾ, ਇਹਦਾ ਪੇਜ ਆਇਆ, ਇੰਸਟਾਗ੍ਰਾਮ ਪੇਜ ਆਇਆ ਯੁਵਰਾਜ ਸਿੰਘ ਚੌਹਾਨ ਤਿੰਨ ਅੱਠ ਸੱਤ, YouTube ਔਰ Facebook I D ਹੈ ਗੂਗਲ ਕਾਰਪੈਂਟਰ ਯੁਵਰਾਜ ਦੇ ਨਾਮ ਤੇ। ਤੁਸੀਂ ਉੱਥੇ ਜਾ ਕੇ ਦੇਖੋਗੇ ਲਾਈਵ, ਤੁਸੀਂ ਦੇਖ ਸਕਦੇ ਹੋ ਵੀ ਜੂਵੀ ਕਿਸ ਤਰ੍ਹਾਂ ਕੰਮ ਕਰਦਾ ਵਾ, ਆਪਣੇ ਹੱਥੀਂ ਕੰਮ ਕਰਦਾ ਤੇ ਕੀ ਕੀ ਕਮਾਲ ਕਰਕੇ ਦਿਖਾਉਂਦਾ ਜੀ।
ਜੀ।